ਪੁੱਤ ਨੂੰ ਪਿਤਾ ਨੇ ਮੇਲੇ ਤੋਂ ਜਾਣ ਲਈ ਰੋਕਿਆ ਤਾਂ ਪੁੱਤ ਦੇ ਦੋਸਤ ਨੇ ਪਿਤਾ ਦਾ ਕਰ ਦਿੱਤਾ ਕਤਲ। ਤਾਂ ਤੁਸੀਂ ਹੈਰਾਨ ਹੋਵੋਗੇ ਇਸ ਖਬਰ ਨੂੰ ਸੁਣਨ ਤੋਂ ਬਾਅਦ ਕਿ ਇੰਜ ਵੀ ਹੋ ਸਕਦਾ ਹੈ। ਦੋ ਦੋਸਤ ਸਕੂਲ ਦੇ ਵਿੱਚ ਪੜ੍ਹਦੇ ਨੇ, ਦੋਸਤੀ ਦੋਨਾਂ ਦੀ ਪੱਕੀ ਆ। ਇੱਕ ਦੋਸਤ ਆਪਣੇ ਪਿਤਾ ਨੂੰ, ਦੋਸਤ ਦੋਸਤ ਨੂੰ ਪਹਿਲਾਂ ਕਹਿੰਦਾ ਹੈ ਕਿ ਮੇਲੇ ਚੱਲਣਾ ਹੈ, ਤਾਂ ਉਸਨੇ ਆਪਣੇ ਪਿਤਾ ਦੇ ਨਾਲ ਗੱਲ ਕੀਤੀ ਕਿ ਡੈਡੀ, ਮੈਂ ਮੇਲੇ ਜਾਣਾ ਹੈ। ਤਾਂ ਉਸਦੇ ਡੈਡੀ ਨੇ ਉਸ ਨੂੰ ਮਨਾ ਕਰ ਦਿੱਤਾ ਕਿ ਮੇਲੇ ਨਹੀਂ ਜਾਣਾ। ਤਾਂ ਉਸਨੇ ਆਪਣੇ ਦੋਸਤ ਨੂੰ ਦੱਸਿਆ ਕਿ ਮੇਰੇ ਪਿਤਾ ਨੇ ਮੈਨੂੰ ਮਨਾ ਕਰ ਦਿੱਤਾ ਮੇਲੇ ਜਾਣ ਤੋਂ। ਤਾਂ ਉਸਦੇ ਦੂਸਰੇ ਦੋਸਤ ਨੇ, ਜਿਸ ਨੂੰ ਉਸਨੇ ਦੱਸਿਆ, ਉਸਨੇ ਆਪਣੇ ਕੁਝ ਦੋਸਤਾਂ ਨੂੰ ਨਾਲ ਲੈ ਕੇ ਆਪਣੇ ਦੋਸਤ ਦੇ ਪਿਤਾ ਦਾ ਕਿਰਚਾ ਮਾਰ ਕੇ ਕਤਲ ਕਰ ਦਿੱਤਾ, ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਹਾਲਾਤ ਕਿਹੋ ਜਿਹੇ ਬਣੇ ਹੋਏ ਨੇ। ਖਬਰ ਅੰਮ੍ਰਿਤਸਰ ਦੇ ਅਜਨਾਲਾ ਤੋਂ ਇਹ ਸਾਹਮਣੇ ਆ ਰਹੀ ਆ। ਤਾਂ ਤੁਸੀਂ ਆਪ ਦੇਖੋ ਕਿ ਹਾਲਾਤ ਕੀ ਨੇ। ਇੱਕੋ ਕਲਾਸ ਦੇ ਵਿੱਚ, ਇੱਕੋ ਸਕੂਲ ਦੇ ਵਿੱਚ ਦੋਵੇਂ ਦੋਸਤ ਪੜ੍ਹਦੇ ਨੇ, ਪੱਕੇ ਦੋਸਤ ਦੱਸੇ ਜਾ ਰਹੇ ਹੈਗੇ ਆ, ਔਰ ਉਸ ਦੇ ਜਿਹੜੇ ਪਿਤਾ ਦੀ ਆ ਮੌਤ ਹੋ ਗਈ ਆ। ਹਸਪਤਾਲ ਦੇ ਵਿੱਚ ਇਲਾਜ ਦੌਰਾਨ ਦੱਸਿਆ ਜਾ ਰਿਹਾ ਮੌਤ ਹੋਈ ਆ। ਲੇਕਿਨ ਫਿਲਹਾਲ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਇਸ ਦੇ ਬਾਰੇ ਜ਼ਰੂਰ ਲਿਖਣਾ ਕਿ ਆਖਿਰਕਾਰ ਕੀ ਹੁਣ ਬੱਚਿਆਂ ਦੇ ਵਿੱਚ ਵੀ ਜਿਹੜੀ ਸਹਿਣਸ਼ੀਲਤਾ ਉਹ ਬਿਲਕੁਲ ਖਤਮ ਹੋ ਚੁੱਕੀ ਆ। ਵੱਡਿਆਂ ਨੂੰ ਤਾਂ ਦੇਖਿਆ ਸੀ, ਹੁਣ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਜਿਹੜੇ ਬੱਚੇ ਆ ਕਿ ਉਹ ਵੀ ਇੱਥੋਂ ਤੱਕ ਜਾਣਗੇ? ਬਾਕੀ ਹੋਰ ਕੀ ਕੁਝ ਜਾਣਕਾਰੀ ਮਿਲੀ ਇਸ ਦੇ ਬਾਬਤ, ਉਹ ਵੀ ਤੁਹਾਨੂੰ ਸੁਣਾਉਣੇ ਆ।
ਗੁਰਦੀਪ ਸਿੰਘ ਸਰ।
ਕਿਹੜਾ ਪਿੰਡ ਆ ਜੀ?
ਤਲਵੰਡੀ ਭੰਗੂਆਂ।
ਕੀ ਗੱਲ ਹੋਈ ਸਾਰੀ?
ਸਰ, ਇਹ ਵੀ ਬੇਟੇ ਦੋਵੇਂ ਸਕੂਲ ਲਾਗੇ ਸਰਕਾਰੀ ਐਲੀਮੈਂਟਰੀ ਸਕੂਲ ਆ 10ਵੀਂ ਕਲਾਸ ਦਾ।
ਜੀ।
ਉੱਥੇ ਦੋਵੇਂ ਬੇਟੇ ਇਕੱਠੇ ਪੜ੍ਹਦੇ ਆ ਜੀ। ਤੇ ਜਿਹੜਾ ਕੀ ਨਾਮ ਮੁੰਡੇ ਦਾ? ਕੁਸ਼ਾਲ। ਉਹਨੇ ਫੋਨ ਕੀਤਾ ਵੀ ਹੈਪੀ, ਤੂੰ ਕਿੱਥੇ ਆ? ਇਹਨੇ ਆਖਿਆ ਮੈਂ ਘਰੇ ਹੀ ਆ। ਅਹੇ ਚੱਲ ਚੱਲੀਏ। ਤੇ ਉਹ ਨਹਾਉਣ ਡਿਆ ਸੀ ਕਿਤੇ, ਤੇ ਉਹਦੇ ਡੈਡੀ ਨੇ ਚੁੱਕ ਲਿਆ ਜੋਗਿੰਦਰ ਸਿੰਘ ਨੇ। ਆਂਦਾ ਵੀ ਕੌਣ ਤੁਸੀਂ ਬੋਲਦੇ ਜੇ? ਆਂਦਾ ਵੀ ਅਸੀਂ, ਤੂੰ ਕੀ ਆਖਣਾ ਵਾ ਉਹਨੂੰ, ਉਹਨਾਂ ਕਰਾ ਕਰਾ ਗੱਲ ਹੈਪੀ ਨਾਲ। ਤੇ ਉਹ ਆਂਦਾ ਵੀ ਤੁਸੀਂ ਬਦਮਾਸ਼ ਜਿਹੜੇ ਜੀ, ਇੱਥੇ ਆ ਜਾਓ ਹਾਂ ਮੇਰੇ ਘਰੇ ਹੀ।
ਫਿਰ ਕੀ ਹੋਇਆ ਜੀ?
ਹਾਂਜੀ।
ਫਿਰ ਕੀ ਹੋਇਆ ਜੀ?
ਫਿਰ ਆ ਮੇਰੇ ਕੋਲ ਆ ਜਾਓ ਘਰੇ ਹੀ।
ਜੀ।
ਤੇ ਉਹ ਘਰੇ ਆ ਗਏ, ਤਾਂ ਆਣ ਕੇ ਉਹ ਗੱਲਬਾਤ ਹੁੰਦਾ, ਮੈਂ ਪਿਛਲੇ ਬੰਨੇ ਨਿਕਲਿਆ, ਮੇਰੇ ਪਿਛਲੇ ਬੰਨੇ ਘਰ ਆ ਇਹਨਾਂ ਦਾ। ਤੇ ਮੈਂ ਵੇਖਣ ਡਿਆ ਤੇ ਇਕੱਠੇ ਹੋਏ, ਤਾਂ ਉਹ ਸੈਕਟਰੀ ਸਾਹਿਬ ਨੂੰ ਮੈਂ ਲੈ ਕੇ ਉੱਤੋਂ ਦੀ ਮੇਨ ਗਲੀ ਦੇ ਵਿੱਚੋਂ ਦੀ ਗਏ ਉਹਦੇ ਘਰ। ਤੇ ਜਾਂਦਿਆਂ ਨੂੰ ਖਲੋਤੇ, ਮੈਂ ਕਿਹਾ, ਵੀਰ ਜੀ, ਜੇ ਸਾਡੇ ਹਾਂਜੀ।
ਉਸ ਤੋਂ ਬਾਅਦ ਕੀ ਹੋਇਆ ਜੀ? ਫਿਰ ਕੀ ਹੋਇਆ ਜੀ?
ਫਿਰ ਉਹਨਾਂ ਕਿਰਚਾਂ ਮਾਰਨੀਆਂ ਸ਼ੁਰੂ ਕਰਤੀਆਂ ਇਹਨੂੰ, ਜੋਗਿੰਦਰ ਸਿੰਘ ਨੂੰ।
ਜੀ।
ਤੇ ਉਹ ਬੇਹੋਸ਼ ਹੋ ਕੇ ਡਿੱਗ ਗਏ ਮੁੜ ਕੇ।
ਜੀ।
ਤੇ ਸੈਕਟਰੀ ਸਾਹਿਬ ਨੇ ਇੱਕ ਨੂੰ ਫੜਿਆ ਤੇ ਸੈਕਟਰੀ ਸਾਹਿਬ ਦੇ ਵੱਜ ਗਈਆਂ ਨੇ।
ਜੀ।
ਹਾਂਜੀ, ਮੁੜ ਕੇ ਉਹ ਬੂਹਾ ਖੋਲ੍ਹ ਕੇ ਅਸੀਂ ਦਰਵਾਜ਼ਾ ਢੋਇਆ ਸੀ, ਵੀ ਇੱਕਦਮ ਢੋਣ ਲੱਗੇ ਤੇ ਉਹ ਛਾਲਾਂ ਮਾਰ ਕੇ ਕੋਈ ਜਿਸ ਤਰ੍ਹਾਂ ਵੀ ਨਿਕਲ ਕੇ, ਜਿਸ ਤਰ੍ਹਾਂ ਨਿਕਲਿਆ ਗਿਆ ਨਾ ਉਹ।
ਤੇ ਹੁਣ ਕੀ ਹੋਇਆ ਜੀ? ਹੁਣ ਕੀ ਗੱਲ ਹੋਈ?
ਹਾਂਜੀ।
ਹੁਣ ਕੀ ਹੋਇਆ ਜੀ? ਮੌਤ ਕਿਹਦੀ ਹੋਈ ਆ?
ਡੈਥ ਹੋ ਗਈ ਉਹਦੀ, ਜੋਗਿੰਦਰ ਸਿੰਘ ਦੀ।
ਅੱਛਾ, ਤੇ ਦੂਜੇ ਵੀ ਜਿਹੜੇ ਸੀ?
ਹਾਂਜੀ, ਦੂਜਾ ਇੱਕ ਫੜਿਆ ਗਿਆ ਨਾ ਜਿਹੜਾ, ਉਹਦਾ। ਹਾਂਜੀ, ਗੁਰੂ ਨਾਨਕ ਹੀ ਹੈ।
ਅੱਜ ਦੂਜੇ ਜਿਹੜੇ ਵਿਅਕਤੀ ਸੀ, ਉਹ ਜਿਨ੍ਹਾਂ ਦੀ ਕਿਰਚਾਂ ਵੱਜੀਆਂ, ਉਹਨਾਂ ਦਾ ਕੀ ਹਾਲ ਹੈ ਜੀ ਹੁਣ ਇਹ ਵੇਲੇ?
ਨਹੀਂ, ਉਹ ਇਲਾਜ ਚੱਲਣ ਡਿਆ, ਸੈਕਟਰੀ ਸਾਹਿਬ ਨੂੰ ਵੱਜੀ ਆ ਨਾ। ਹਾਂਜੀ, ਹਾਂਜੀ।
ਤੇ ਉਹਨਾਂ ਨੂੰ ਇਲਾਜ ਚੱਲਣ ਡਿਆ ਜੀ। ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੀ।
ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਸਰਬਜੀਤ ਸਿੰਘ ਜੀ।
ਹਾਂਜੀ।
ਤਲਵੰਡੀ ਭੰਗਾ ਦੇ ਵਾਸੀ ਜੀ।
ਹਾਂਜੀ, ਕੀ ਗੱਲ ਹੋਈ ਸਰ ਜੀ?
ਸਰ, ਇਹ ਮੁੰਡਿਆਂ ਮੁੰਡਿਆਂ ਤੋਂ ਕੋਈ ਗੱਲ ਹੋਈ ਆ, ਉਹ ਮੁੰਡੇ ਇਹਨਾਂ ਦੇ ਘਰੇ ਆਣ ਕੇ ਜੋਗਿੰਦਰ ਸਿੰਘ ਦੇ ਪੈ ਗਏ ਜੀ। ਤੇ ਉਹ ਜੋਗਿੰਦਰ ਸਿੰਘ ਦੇ ਕਿਰਚ ਮਾਰ ਕੇ ਉਹਦਾ ਔਨ the spot death ਹੋ ਗਈ ਜੀ। ਇੱਕ ਗੁਰਮੀਤ ਸਿੰਘ ਦੇ ਲੱਗੀ ਆ ਜੀ ਕਿਰਚ, ਉਹ ਜੇਰੇ ਇਲਾਜ ਗੁਰੂ ਨਾਨਕ ਹਸਪਤਾਲ ਦਾਖਲ ਹੈ ਜੀ। ਹਾਂਜੀ, ਆਹ ਗੱਲ ਹੋਈ ਜੋ।
ਤੇ ਹੁਣ ਕੀ ਮੰਗ ਕਰਦੇ ਜੀ?
ਹੁਣ ਮੰਗਿਆ ਜੀ, ਇਹ ਇਹਨਾਂ ਦੇ ਨੱਥ ਪਾਈ ਜਾਵੇ ਜੀ, ਇਹਨਾਂ ਤੇ ਸਜ਼ਾ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਕੀ ਮਾਮਲਾ ਸਾਰਾ ਡਿਟੇਲ ਦੱਸੋ।
ਇਹ ਮਾਮਲਾ ਇਹ ਹੈ ਜੀ ਕਿ ਸਾਨੂੰ 3:30 ਵਜੇ ਕਰੀਬ 3:45 ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਬਜਰੇ ਕੰਟਰੋਲ ਰੂਮ ਤੇ ਪਿੰਡ ਜਿਹੜਾ ਹੈਗਾ ਤਲਵੰਡੀ ਭੰਗਵਾ, ਉੱਥੇ ਝਗੜਾ ਹੋਇਆ ਤੇ ਮੌਕੇ ਤੇ ਪਹੁੰਚੋ। ਅਸੀਂ ਉੱਥੇ ਮੌਕੇ ਤੇ ਗਏ ਆ ਤੇ ਉੱਥੇ ਜਿਹੜਾ ਜੋਗਿੰਦਰ ਸਿੰਘ ਨਾਮੀ ਵਿਅਕਤੀ ਉਹ ਇੰਜਰਡ ਹੋਇਆ, ਇੱਕ ਗੁਰਮੀਤ ਸਿੰਘ ਨਾਮੀ ਵਿਅਕਤੀ ਇੰਜਰਡ ਹੋਇਆ, ਜਿਨ੍ਹਾਂ ਨੂੰ ਉਹਨਾਂ ਦੇ ਮਤਲਬ ਘਰਦਿਆਂ ਵੱਲੋਂ ਜਿਹੜਾ ਹੈਗਾ ਇਲਾਜ ਵਾਸਤੇ ਹਸਪੀਟਲ ਲੈ ਕੇ ਗਏ ਸੀ। ਤੇ ਉਨੀ ਦੇਰ ਨੂੰ ਅਜੇ ਸਾਨੂੰ ਬਾਅਦ ਵਿੱਚ ਫੋਨ ਆ ਗਿਆ ਵੀ ਉਹਦੀ ਜਿਹੜਾ ਜੋਗਿੰਦਰ ਸਿੰਘ ਹੈ ਉਹਦੀ ਡੈਥ ਹੋ ਗਈ ਆ, ਉਹਦੀ ਡੈੱਡ ਬੋਡੀ ਜਿਹੜੀ ਆ ਅਜਨਾਲਾ ਹਸਪੀਟਲ ਵਿੱਚ ਆ ਗਈ ਹੈ।
ਪਤਾ ਲੱਗਾ ਕਿਹਨਾਂ ਨੇ ਉਹਨਾਂ ਦਾ ਮਰਡਰ ਕੀਤਾ, ਕੀ ਗੱਲਬਾਤ ਹੋਈ?
ਇਹ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਚੱਲ ਰਹੀ ਆ। ਤੇ ਇਹਨਾਂ ਪਤਾ ਲੱਗਾ ਵੀ ਵਿਸ਼ਾਲ ਨਾਮ ਦਾ ਕੋਈ ਵਿਅਕਤੀ ਆ, ਉਹ ਤੇ ਉਹਦਾ ਮਾਮਾ ਸੁੱਖ ਆ, ਇਹਨਾਂ ਦੀ ਕੋਈ ਬੱਚਿਆਂ ਤੇ ਮੇਲੇ ਮੁੱਲੇ ਜਾਣ ਤੋਂ ਇਹਨਾਂ ਦਾ ਕੋਈ ਝਗੜਾ ਹੋਇਆ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਕਲੀਅਰ ਹੋਏਗਾ।
ਮੁਕੱਦਮਾ ਦਰਜ ਕੀਤਾ ਜਾ ਰਿਹਾ?
ਮੁਕੱਦਮਾ ਦਰਜ ਕੀਤਾ ਜਾ ਰਿਹਾ ਜੀ, ਉਹਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਉਹਨਾਂ ਦੇ ਘਰ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ।